ਚਲੋ ਜੀ, ਅੱਜ ਟਾਈਮ ਆਏ ਗਿਆ ਸ਼ਿਮਲਾ ਮਿਰਚ ਬਣਾਉਣ ਦਾ, ਉਹ ਵੀ ਭਰਮੀ, ਕਿਉਂਕਿ ਵੱਡੀ ਬੇਟੀ ਨੂੰ ਬਹੁਤ ਅੱਛੀ ਲੱਗਦੀ ਹੈ। ਬਹੁਤ ਘੱਟ ਬਣਦੀ ਹੈ ਮੇਰੇ ਤੋਂ, ਕਿਉਂਕਿ ਥੋੜ੍ਹਾ ਜਿਹਾ ਜ਼ਿਆਦਾ ਟਾਈਮ ਇਹਦੇ ਵਾਸਤੇ ਚਾਹੀਦਾ। ਸ਼ਿਮਲਾ ਮਿਰਚ ਆਪਾਂ ਨੇ ਧੋ ਸਵਾਰ ਕੇ ਰੱਖ ਲਈ ਹੈ। ਸੱਤ ਅੱਠ ਆਪਾਂ ਨੇ ਆਲੂ ਲੈ ਲਏ, ਆਲੂ ਐਕਸਟਰਾ ਲੈ ਲਏ ਆ, ਕਿਉਂਕਿ ਫਿਰ ਕਿਤੇ ਕੰਮ ਆ ਜਾਂਦਾ ਬੋਇਲ ਕਰੇ ਹੋਏ ਆਲੂ। ਪਿਆਜ਼ ਨੂੰ ਕੱਟ ਲਿਆ, ਚਾਰ ਪੰਜ ਚਾਰ ਪੰਜ ਪਿਆਜ਼ ਲਏ, ਉਹਨਾਂ ਨੂੰ ਬਰੀਕ ਬਰੀਕ ਕੱਟ ਲਿਆ, ਉਹਨਾਂ ਨੂੰ ਥੋੜ੍ਹਾ ਜਿਹਾ ਭੁੰਨ ਲਿਆ, ਫਿਰ ਟਮਾਟਰ ਪਾਏ, ਛਿਲਕਾ ਬੀਜ ਕੱਢ ਕੇ, ਫਿਰ ਆਲੂ ਬੋਇਲ ਕਰੇ ਹੋਏ ਆਲੂਆਂ ਨੂੰ ਮੈਂ ਚੋ ਕੱਟ ਲਿਆ, ਮੈਸ਼ ਨਹੀਂ ਕੀਤਾ। ਉਸ ਤੋਂ ਬਾਅਦ ਫਿਰ ਆਪਾਂ ਨੇ ਮਸਾਲੇ ਦੇ ਵਿੱਚ ਪਾਇਆ ਨਮਕ, ਹਲਦੀ, ਮਸਾਲਾ, ਅਦਰਕ, ਲਸਣ, ਹਰੀ ਮਿਰਚ, ਇਹ ਸਾਰਾ ਪੇਸਟ ਮੈਂ ਬਣਾ ਕੇ ਰੱਖ ਰਹੀ ਹਾਂ ਕੁੰਡੀ ਦੇ ਵਿੱਚ। ਇਹ ਸਾਰਾ ਕੁਛ ਆਪਾਂ ਨੇ ਪਾ ਲਿਆ। ਉਸ ਤੋਂ ਬਾਅਦ ਇਹਨੂੰ ਚੰਗ ਥੋੜ੍ਹਾ ਜਿਹਾ ਸੇਕ ਲਵਾ ਲਿਆ, ਜ਼ਿਆਦਾ ਨਹੀਂ ਇਹਨਾਂ ਨੂੰ ਸੇਕ ਲਵਾਉਣਾ। ਇੱਧਰ ਹਸਬੈਂਡ ਨੇ ਜਿਹੜੇ ਬਹੁਤ ਪਿਆਰ ਨਾਲ ਲੱਗੇ ਹੋਏ ਆ, ਸ਼ਿਮਲਾ ਮਿਰਚ ਦੀਆਂ ਡੰਡੀਆਂ ਵੀ ਜਿਹੜੀਆਂ ਇਹ ਬੰਦ ਕਰ ਕਰਕੇ ਰੱਖ ਰਹੇ ਆ, ਮਸਾਲਾ ਠੰਡਾ ਕਰਕੇ ਇਹ ਫਿਲ ਕਰ ਰਹੇ ਸ਼ਿਮਲਾ ਮਿਰਚ ਦੇ ਵਿੱਚ। ਮੇਰੀ ਹੈਲਪ ਇਹਨਾਂ ਨੇ ਕਰਾਈ ਹੈ, ਕਿਉਂਕਿ ਮੇਰੇ ਕੋਲ ਕੰਮ ਸੀਗਾ ਬਹੁਤ ਜ਼ਿਆਦਾ। ਉਸ ਤੋਂ ਬਾਅਦ ਫਿਰ ਆਪਾਂ ਨੇ ਇਹਨਾਂ ਨੂੰ ਤਲਿਆ। ਤਲਣ ਦੇ ਲਈ ਤੁਹਾਨੂੰ ਹਾਈ ਫਲੇਮ ਰੱਖੋ ਥੋੜ੍ਹਾ ਜਿਹਾ, ਤੁਸੀਂ ਬਾਅਦ 'ਚੋਂ ਮੀਡੀਅਮ ਵੀ ਕਰ ਸਕਦੇ ਆ। ਬਹੁਤ ਪਿਆਰ ਨਾਲ ਇਹਨਾਂ ਨੂੰ ਉਲਟਾ ਪਲਟੀ ਹੈ ਜਿਹੜੀ ਕਰਨੀ ਪੈਂਦੀ ਹੈ, ਕਿਉਂਕਿ ਇਹ ਬਹੁਤ ਸੋਫਟ ਹੁੰਦੀਆਂ, ਬਹੁਤ ਨਾਜ਼ੁਕ ਹੁੰਦੀਆਂ। ਬਹੁਤ ਟੇਸਟੀ ਬਣੀਆਂ। ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ ਜੀ।